ਅੱਜ ਇੱਕੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਆਪਾਂ ਦੀਵੇ ਲਾਉਣੇ ਸ਼ੁਰੂ ਕਰਨੇ ਆ ਹੁਣ। ਆ ਗੁਰੂ ਘਰ ਇੱਥੋਂ ਸ਼ੁਰੂ ਕਰਨੇ ਆ। ਟਾਈਮ ਸਾਢੇ ਚਾਰ ਤੋਂ ਉੱਪਰ ਹੋ ਗਿਆ ਤੇ ਦੇਖਦੇ ਹਾਂ ਹੁਣ ਕਦੋਂ ਮੁੜਦੇ ਹਾਂ ਆਪਾਂ। ਕਿੱਥੇ ਕਿੱਥੇ ਦੀਵੇ ਲਾਵਾਂਗੇ ਇਹ ਆਪਾਂ ਦੱਸਾਂਗੇ ਸਾਰੇ ਵੀਡੀਓ 'ਚ। ਆਹ ਸਮਾਨ ਸਾਰਾ, ਦੀਵੇ, ਬੱਤੀਆਂ, ਤੇਲ। ਚਲੋ ਫਿਰ ਮਿਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੀਵਾ ਲਾਇਆ ਬਾਬਾ ਭਾਗ ਸਿੰਘ ਦੀ ਸਮਾਧ 'ਤੇ। ਇਹ ਭਗਤਾਂ ਦੀ ਪੱਤੀ ਆ। ਤੇ ਉਸ ਤੋਂ ਬਾਅਦ ਆਪਾਂ ਹੁਣ ਖੇਤ ਲਾ ਕੇ ਆਵਾਂਗੇ। ਇਹ ਪਿੰਡ ਦੀ ਸਭ ਤੋਂ ਵੱਡੀ ਪੱਤੀ ਆ। ਹਾਂਜੀ, ਫਿਰ ਆਪਾਂ ਦੀਵਾ ਲਾਇਆ ਆਪਣੇ ਖੇਤਾਂ 'ਚ, ਕਿਉਂਕਿ ਇੱਥੋਂ ਆਪਾਂ ਨੂੰ ਅੰਨ ਮਿਲਦਾ ਪੂਰੇ ਸਾਲ ਜ਼ਿੰਦਗੀ ਭਰ ਲਈ। ਇਸ ਕਰਕੇ ਖੇਤਾਂ ਵਿੱਚ ਦੀਵਾ ਲੱਗਣਾ ਜ਼ਰੂਰੀ ਆ। ਇਸ ਤੋਂ ਬਾਅਦ ਆਪਾਂ ਦੀਵਾ ਲਾਇਆ ਮਾਤਾ ਰਾਣੀਆਂ 'ਤੇ। ਇਸ ਤੋਂ ਬਾਅਦ ਆਪਾਂ ਦੀਵਾ ਲਾਇਆ ਬਾਬਾ ਚੂਣ ਪੱਤੀ। ਉਸ ਤੋਂ ਬਾਅਦ ਆਪਾਂ ਦੀਵਾ ਲਾਇਆ ਆਪਣੇ ਅੱਡੇ 'ਤੇ ਤੇ ਇੱਕ ਬਾਬੇ ਨੇ ਬਾਹਮਣਾ ਦੇ ਇੱਥੇ ਦੀਵਾ ਲਾਇਆ। ਇਹ ਆਪਣਾ ਅੱਡਾ ਹੈ ਤੇ ਜਿੱਥੋਂ ਬੱਸ ਚੜ੍ਹਦੇ ਹਾਂ ਆਪਾਂ। ਉਹ ਸਾਹਮਣੇ ਲਾਤਾ ਦੀਵਾ। ਉਸ ਤੋਂ ਬਾਅਦ ਆਪਾਂ ਦੀਵਾ ਲਾਇਆ ਖਵਾਜਾ ਵਲੀ ਤੇ ਸੂਆ। ਇਹੀ ਸੂਆ ਜਾ ਕੇ ਅੱਗੇ ਬੁੱਢੇ ਨਾਲੇ ਨੂੰ ਸਾਫ਼ ਕਰਦਾ ਕੂਮ ਕਲਾਂ ਤੋਂ। ਇਹ ਆਪਣਾ ਮਿਡਲ ਸਕੂਲ ਆ, ਜਿੱਥੇ ਆਪਾਂ ਛੇਵੀਂ, ਸੱਤਵੀਂ, ਅੱਠਵੀਂ ਪੜ੍ਹੇ ਆ। ਆ ਦਫ਼ਤਰ ਆਪਾਂ ਇੱਥੇ ਦੀਵਾ ਲਾਤਾ ਆਪਣੇ ਦਫ਼ਤਰ ਕੋਲ। ਇੱਥੇ ਹੀ ਆਪਣਾ ਗਰਾਊਂਡ ਆ। ਹੁਣ ਤਾਂ ਵੈਸੇ ਗਰਾਊਂਡ ਬਣ ਗਿਆ, ਪਹਿਲਾਂ ਤਾਂ ਵਧੀਆ ਗਰਾਊਂਡ ਹੁੰਦਾ ਸੀ, ਹੁਣ ਤੇ ਅੱਧਾ ਹੀ ਗਰਾਊਂਡ ਰਹਿ ਗਿਆ। Middle school Panjeta. ਇਹ ਆਪਣੇ ਬਾਲਮੀਕ ਮੰਦਰ ਜੀ। ਇਹ ਆ ਅਸਲੀ ਘਰ ਸਾਰਿਆਂ ਦਾ। ਜਿੰਨੇ ਵੀ ਧਰਤੀ 'ਤੇ ਮਨੁੱਖ ਨੇ, ਸਾਰੇ ਇੱਕ ਵਾਰ ਪੈਦਾ ਹੋਏ ਨੇ ਤੇ ਇੱਕ ਵਾਰ ਮਰਨਾ ਹੀ ਆ, ਤੇ ਉਹਨਾਂ ਦਾ ਇਹ ਅਸਲੀ ਘਰ। ਇੱਥੇ ਦੀਵਾ ਲਾਤਾ ਆਪਾਂ। ਇਹ ਨੇ ਬੰਗੜ ਗੋਤ ਵੱਡ ਵਡੇਰੇ। ਉਸ ਤੋਂ ਬਾਅਦ ਆਪਾਂ ਲਾਇਆ ਬਾਬਾ ਟਹਿਲਾ ਪੱਤੀ। ਇਹ ਬਾਬਾ ਟਹਿਲਾ ਪੱਤੀ ਦਾ ਸਥਾਨ ਆ। ਇਹ ਆਪਣਾ ਦੂਸਰਾ ਗੁਰਦੁਆਰਾ ਰਵਿਦਾਸ ਭਗਤ ਸਾਹਿਬ, ਰਵਿਦਾਸ ਮਹਾਰਾਜ ਗੁਰਦੁਆਰਾ। ਇਹ ਆਪਣਾ ਸ਼ਿਵ ਮੰਦਰ। ਜੈ ਹੋ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਭੂ। ਇਹ ਆਪਣਾ ਪੀਰਖਾਨਾ।
ਪੀਰਖਾਨਾ ਆਪਣਾ, ਪੀਰਖਾਨਾ। ਇਹ ਆਪਣਾ ਤੌੜ ਆ ਸਾਰਾ। ਇੱਥੇ ਖੂਈਆਂ ਬਹੁਤ ਨੇ ਤੇ ਖਾਜਾ ਵਲੀ ਦੇ ਆਪਾਂ ਲਾਇਆ ਤੌੜ ਤੇ ਆਪਣੇ ਤੇ ਦੀਵਾ। ਇਹ ਆਪਣਾ ਪ੍ਰਾਇਮਰੀ ਸਕੂਲ, ਆਪਾਂ ਇੱਥੇ ਵੀ ਦੀਵਾ ਲਾਇਆ। ਇੱਥੇ ਆਪਾਂ ਸਭ ਤੋਂ ਪਹਿਲਾਂ ਪੜ੍ਹੇ ਪ੍ਰਾਇਮਰੀ ਸਕੂਲ ਝਾਈ ਵਾਲਾ, ਨਾਲੇ ਆਂਗਣਵਾੜੀ। ਆਪਣੇ ਗੁਰਦੁਆਰਾ ਸਾਹਿਬ।